ਜੇ ਮੇਲਣੇ ਤੈਨੂੰ ਬੋਲੀਆਂ ਨੀ ਆਉਂਦੀਆਂ, ਜੇ ਮੇਲਣੇ ਤੈਨੂੰ ਬੋਲੀਆਂ ਨੀ ਆਉਂਦੀਆਂ, ਸਾਡੀ ਬੋਲੀ ਚੱਕ ਨੀ ਮੇਲਣੇ, ਮੋੜ ਲੱਡੂਆਂ ਦਾ ਹੱਕ ਨੀ ਮੇਲਣੇ, ਮੋੜ ਲੱਡੂਆਂ ਦਾ ਹੱਕ ਨੀ ਮੇਲਣੇ, ਮੋੜ ਲੱਡੂਆਂ ਦਾ। ਮਾਮੀ ਨੱਚੀ, ਮਾਸੀ ਨੱਚੀ, ਨੱਚ ਨੱਚ ਪੱਟਤਾ ਵੇਹੜਾ। ਮਾਮੀ ਨੱਚੀ, ਮਾਸੀ ਨੱਚੀ, ਨੱਚ ਨੱਚ ਪੱਟਤਾ ਵੇਹੜਾ। ਨੀ ਇਹਨਾਂ ਨਾਨਕਿਆਂ ਨੂੰ ਰੋਕ ਲਊਗਾ ਕਿਹੜਾ? ਨੀ ਇਹਨਾਂ ਨਾਨਕਿਆਂ ਨੂੰ ਰੋਕ ਲਊਗਾ ਕਿਹੜਾ? ਭੂਆ ਕੁੜੀ ਨੂੰ ਵੇਚ ਕੇ ਅਸੀਂ ਫੋਰਡ ਟਰੈਕਟਰ ਲੈਣਾ। ਭੂਆ ਕੁੜੀ ਨੂੰ ਵੇਚ ਕੇ ਅਸੀਂ ਫੋਰਡ ਟਰੈਕਟਰ ਲੈਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਇੱਕੋ ਹੀ ਕਿੱਲਾ ਵਾਹੁਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਇੱਕੋ ਹੀ ਕਿੱਲਾ ਵਾਹੁਣਾ। ਪੈਟਰੋਲ ਪੰਪ ਤੇ ਚੋਰੀ ਹੋ ਗਈ, ਪੈਟਰੋਲ ਪੰਪ ਤੇ ਚੋਰੀ ਹੋ ਗਈ, ਚੋਰੀ ਹੋ ਗਿਆ ਤੇਲ ਵੇ ਜੈ ਵੱਡੀ ਦਿਆ, ਵਿੱਚੇ ਨਾਨਕਾ ਮੇਲ ਵੇ ਜੈ ਵੱਡੀ ਦਿਆ, ਵਿੱਚੇ ਨਾਨਕਾ ਮੇਲ ਵੇ ਜੈ ਵੱਡੀ ਦਿਆ। ਗੱਡੇ ਭਰੇ ਲਾਣ ਦੇ, ਗਡੀਰੇ ਭਰੇ ਲਾਣ ਦੇ, ਗੱਡੇ ਭਰੇ ਲਾਣ ਦੇ, ਗਡੀਰੇ ਭਰੇ ਲਾਣ ਦੇ। ਥੋਡੀ ਕੀ ਮਜਾਲ ਅਸੀਂ ਦਾਦਕੇ ਨਾ ਜਾਣਦੇ, ਥੋਡੀ ਕੀ ਮਜਾਲ ਅਸੀਂ ਦਾਦਕੇ ਨਾ ਜਾਣਦੇ। ਨਾਨਕਿਆਂ ਦੀ ਕੁੜਕੁੜ ਸੁਣ ਕੇ ਅਸੀਂ ਨੀ ਮੰਨਦੇ ਹਾਰ, ਨਾਨਕਿਆਂ ਦੀ ਕੁੜਕੁੜ ਸੁਣ ਕੇ ਅਸੀਂ ਨੀ ਮੰਨਦੇ ਹਾਰ। ਨੀ ਛੱਜ ਤੋੜ ਦਿਆਂਗੇ, ਨੀ ਛੱਜ ਤੋੜ ਦਿਆਂਗੇ, ਤੋੜ ਦਿਆਂਗੇ ਚਾਰ। ਨੀ ਛੱਜ ਤੋੜ ਦਿਆਂਗੇ, ਤੋੜ ਦਿਆਂਗੇ ਚਾਰ, ਨੀ ਛੱਜ ਤੋੜ ਦਿਆਂਗੇ। ਨਾਨਕੀ ਕੁੜੀ ਨੇ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ। ਨਾਨਕੀ ਕੁੜੀ ਨੇ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ। ਨੀ ਤੇਰੇ ਮੂੰਹ ਵਰਗਾ ਮੇਰੀ ਜੁੱਤੀ ਦਾ ਪਾਸਾ, ਨੀ ਤੇਰੇ ਮੂੰਹ ਵਰਗਾ ਮੇਰੀ ਜੁੱਤੀ ਦਾ ਪਾਸਾ। ਇੰਨਾ ਸੋਹਣਾ ਮੂੰਹ ਨੀ ਮੇਰਾ, ਇੰਨਾ ਸੋਹਣਾ ਮੂੰਹ ਨੀ ਮੇਰਾ, ਆਹ ਕੀ ਆਖ ਸੁਣਾਇਆ। ਨੀ ਮੇਰੇ ਮੂੰਹ ਵਰਗਾ ਮੂੰਹ ਨੀ ਤੁਹਾਡੇ ਲਾਇਆ, ਨੀ ਮੇਰੇ ਮੂੰਹ ਵਰਗਾ ਮੂੰਹ ਨੀ ਤੁਹਾਡੇ ਲਾਇਆ, ਨੀ ਮੇਰੇ ਮੂੰਹ ਵਰਗਾ। ਦਾਦਕੀ ਕੁੜੀ ਨੇ ਘੱਗਰਾ ਸਵਾਇਆ, ਉਹ ਨਾ ਆਇਆ ਲੋਟ। ਦਾਦਕੀ ਕੁੜੀ ਨੇ ਘੱਗਰਾ ਸਵਾਇਆ, ਉਹ ਨਾ ਆਇਆ ਲੋਟ। ਨਹੀਂ ਤਾਂ ਕੁੜੀਏ ਸਾਡੇ ਆ ਨਹੀਂ ਫੱਟੀ ਦਿਆਂਗੇ ਪੋਚ। ਨੀ ਤੂੰ ਕੀ ਜਾਣਦੀ ਖੈਰਿਆਂ ਦਾ ਗੋਤ, ਨੀ ਤੂੰ ਕੀ ਜਾਣਦੀ ਖੈਰਿਆਂ ਦਾ ਗੋਤ। ਨਾਨਕਿਆਂ ਨੂੰ ਵੇਚ ਕੇ ਅਸੀਂ ਮਿੰਨੀ ਬੱਸ ਲਿਆਉਣੀ, ਨਾਨਕਿਆਂ ਨੂੰ ਵੇਚ ਕੇ ਅਸੀਂ ਮਿੰਨੀ ਬੱਸ ਲਿਆਉਣੀ। ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਲੰਬੇ ਰੂਟ ਤੇ ਪਾਉਣੀ। ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਲੰਬੇ ਰੂਟ ਤੇ ਪਾਉਣੀ। ਦਾਦਕਿਆਂ ਨੂੰ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ, ਦਾਦਕਿਆਂ ਨੂੰ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਇੱਕੋ ਹੀ ਝੂਟਾ ਲੈਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਇੱਕੋ ਹੀ ਝੂਟਾ ਲੈਣਾ।
ਨਾਨਕੀਆਂ ਤੇ ਦਾਦਕੀਆਂ ਨੇ ਰਲ ਕੇ ਖਾੜਾ ਲਾਇਆ, ਨਾਨਕੀਆਂ ਤੇ ਦਾਦਕੀਆਂ ਨੇ ਰਲ ਕੇ ਖਾੜਾ ਲਾਇਆ। ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਭੜਥੂ ਪਾਇਆ। ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਭੜਥੂ ਪਾਇਆ। ਬੋਲੀ ਤਾਂ ਮੈਨੂੰ ਪਾਉਣੀ ਨਹੀਂ ਆਉਂਦੀ, ਬੋਲੀ ਤਾਂ ਮੈਨੂੰ ਪਾਉਣੀ ਨਹੀਂ ਆਉਂਦੀ, ਜੋੜ ਜਾੜ ਕੇ ਪਾਊਂ ਇਹਨਾਂ ਦਾਦਕੀਆਂ ਦੀ, ਇਹਨਾਂ ਦਾਦਕੀਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕੀਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕੀਆਂ ਦੀ। ਜਦੋਂ ਚਾਚੀ ਦੇ ਵਿਹੜੇ ਆਈ ਨੀ, ਇਹਨੇ ਮੰਜਾ ਨਾ ਪੀੜ੍ਹੀ ਡਾਹੀ। ਇਹਦਾ ਪੰਨੋਂ ਨੀ ਚੁੱਲ੍ਹਾ, ਇਹਦਾ ਪੰਨੋਂ ਨੀ ਪਰਨਾਲਾ। ਆਜੋ ਆਜੋ ਨਾਨਕਿਓ ਨੀ ਇਹਦੇ ਵਿਹੜੇ ਲਾਈਏ ਖਾੜਾ, ਆਜੋ ਆਜੋ ਨਾਨਕਿਓ ਨੀ ਇਹਦੇ ਵਿਹੜੇ ਲਾਈਏ ਖਾੜਾ। ਨਾ ਜਾਮਣ ਤੇ ਚੜ੍ਹਦੀ ਆਂ, ਨਾ ਕੰਮ ਮਾੜੇ ਕਰਦੀ ਆਂ, ਨਾ ਜਾਮਣ ਤੇ ਚੜ੍ਹਦੀ ਆਂ, ਨਾ ਕੰਮ ਮਾੜੇ ਕਰਦੀ ਆਂ। ਲੱਛਣ ਨਾਨਕਿਆਂ ਦੇ ਮਾੜੇ ਮੈਂ ਤਾਂ ਰਾਖੀ ਕਰਦੀ ਆਂ, ਲੱਛਣ ਨਾਨਕਿਆਂ ਦੇ ਮਾੜੇ ਮੈਂ ਤਾਂ ਰਾਖੀ ਕਰਦੀ ਆਂ।